ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Trends Boutique Bathinda ਤੋਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ, ਜਿਸ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਇਸ ਤਰ੍ਹਾਂ ਕਈ ਵਾਰ ਆਪਾਂ ਸੂਟ ਖਰੀਦਦੇ ਹਾਂ, ਜਦੋਂ ਗਲੇ ਪਹਿਲਾਂ ਤੋਂ ਹੀ ਉਹਨਾਂ ਦੇ ਬਣੇ ਹੁੰਦੇ ਨੇ ਰੈਡੀਮੇਡ, ਤਾਂ ਉਹਨਾਂ ਦੇ ਆਪਾਂ ਨੀਚੇ ਲਾਈਨਿੰਗ ਅਟੈਚ ਕਿਵੇਂ ਕਰਨੀ ਆ ਸੌਖੇ ਤਰੀਕੇ ਨਾਲ ਤੇ ਪੂਰੀ ਫਿਨਿਸ਼ਿੰਗ ਦੇ ਨਾਲ। ਆਜੋ ਆਪਾਂ ਦੇਖਦੇ ਹਾਂ। ਇਹ ਸ਼ਰਟ ਦੀ ਮੈਂ ਮੋਢਿਆਂ ਦੀਆਂ ਸਾਰੀਆਂ ਕਾਟਾਂ ਵਗੈਰਾ ਸਾਰੀਆਂ ਪਾ ਲਈਆਂ ਨੇ ਤੇ ਇਸ ਦੀ ਲਾਈਨਿੰਗ ਹੈ, ਇਹਦੀ ਵੀ ਕਾਟਾਂ ਨਾਲ ਹੀ ਪਾ ਲਈਆਂ ਨੇ। ਇਹਦਾ ਆਪਾਂ ਪੁੱਠਾ ਪਾਸਾ ਰੱਖਾਂਗੇ। ਇਹ ਆਪਣੀ ਕੁੜਤੀ ਹੈ ਤੇ ਇਹ ਆਪਣੀ ਲਾਈਨਿੰਗ ਹੈ। ਦੇਖੋ, ਇਹ ਜਿੱਦਾਂ ਇਹਦੇ ਗਲੇ ਨੇ ਇਹ ਵਾਲੇ। ਇਹ ਲਾਈਨਿੰਗ ਜਦੋਂ ਆਪਾਂ ਕਟਿੰਗ ਕਰਨੀ ਆ ਤਾਂ ਇਹਦੀ ਜਿਹੜੀ ਤਿਆਰ ਗਲੇ ਦੀ ਹੈਗੀ ਆ, ਰੈਡੀ ਜਿਹੜਾ ਗਲਾ ਹੈਗਾ, ਉਹਦੇ ਤੋਂ ਤੁਸੀਂ ਜਿੰਨਾ ਕੁ ਸਿਲਾਈ ਦੇ ਵਿੱਚ ਆਪਾਂ ਦੇਣਾ ਪੈਰ ਪੈਰ ਦਾ ਕੱਪੜਾ, ਉਨਾ ਕੁ ਐਕਸਟਰਾ ਕੱਟ ਲੈਣਾ। ਫਿਰ ਇਸ ਤੋਂ ਬਾਅਦ ਆਪਾਂ ਜਿੱਦਾਂ ਹੁਣ ਆਹ ਗਲਾ ਹੈ ਆਪਣਾ ਖੱਬਾ ਤੇ ਸੱਜਾ, ਇਹਦਾ ਇਹਦਾ ਆਹ ਵਾਲਾ ਪਾਸਾ ਜਿਹੜਾ ਸੱਜੇ ਵਾਲਾ ਆਪਾਂ ਖੱਬੇ ਪਾਸੇ ਰੱਖਾਂਗੇ। ਇੱਥੋਂ ਆਹ ਜਿਹੜੀ ਆਹ ਚੀਜ਼ ਪਾਈਪਿੰਗ ਹੈ, ਇੱਥੇ ਆਹ ਪਾਈਪਿੰਗ ਹੈ, ਪਾਈਪਿੰਗ ਨੂੰ ਛੱਡ ਕੇ ਇੱਥੇ ਇੱਥੇ ਕਰਕੇ ਰੱਖਾਂਗੇ ਇਹਨੂੰ। ਫਿਰ ਇੱਥੋਂ ਆਪਾਂ ਇਹਨੂੰ ਇੱਦਾਂ ਇੱਦਾਂ ਕਰਕੇ ਸਿਲਾਈ ਲਾ ਲਾਂਗੇ। ਇਹਦੇ ਗਲੇ ਤੇ ਬਹੁਤ ਜ਼ਿਆਦਾ ਹੈਵੀ ਵਰਕ ਹੈ, ਇਸ ਕਰਕੇ ਮੈਨੂੰ ਮਸ਼ੀਨ ਹੈ ਜਿਹੜੀ ਉਹ ਹੌਲੀ ਚਲਾਉਣੀ ਪੈ ਰਹੀ ਹੈ।
ਇਸ ਤਰ੍ਹਾਂ ਕਰਕੇ ਧਿਆਨ ਨਾਲ ਆਪਾਂ ਸਿਲਾਈ ਲਾ ਲੈਣੀ ਹੈ, ਜਿਹੜੀ ਆਪਣੀ ਪਾਈਪਿੰਗ ਦੇ ਉੱਤੇ ਨਾ ਧਾਗਾ ਚੱਲੇ, ਦੇਖਦੇ ਹੋਏ ਆਰਾਮ ਆਰਾਮ ਨਾਲ। ਫਿਰ ਤੁਹਾਨੂੰ ਆਪਾਂ ਪਲਟਾ ਕੇ ਦਿਖਾਵਾਂਗੇ ਕਿ ਆਪਣਾ ਕਿਵੇਂ ਇਹ ਤਿਆਰ ਹੋਇਆ। ਬਿਲਕੁਲ ਨਹੀਂ ਪਤਾ ਲੱਗੂਗਾ ਕਿ ਲਾਈਨਿੰਗ ਪਹਿਲਾਂ ਲਗਾਈ ਹੈ ਜਾਂ ਆਪਾਂ ਬਾਅਦ ਵਿੱਚ ਲਗਾਈ ਹੈ। ਦੇਖੋ, ਇੱਦਾਂ ਆਪਣੀ ਆਹ ਲਾਈਨਿੰਗ ਆਉਣ ਲੱਗ ਗਈ ਹੈ। ਇਸ ਤਰ੍ਹਾਂ ਕਰਕੇ ਦੇਖੋ, ਆਹ ਚੀਜ਼ ਇੱਧਰ ਆ ਗਈ ਆਪਣੀ। ਹੁਣ ਆਪਾਂ ਤਾਂ ਕਿ ਇਹ ਜਿਹੜੀ ਲਾਈਨਿੰਗ ਆਪਣੀ ਇਸ ਤਰ੍ਹਾਂ ਕਰਕੇ ਉੱਪਰ ਬਾਹਰ ਨਾ ਆਵੇ, ਤਾਂ ਆਪਾਂ ਥੋੜ੍ਹੀ ਜਿਹੀ ਇੱਥੇ ਵੀ ਕਿਨਾਰੇ ਤੇ ਅੰਦਰ ਨੂੰ ਦੱਬਵੀਂ ਸਿਲਾਈ ਆਪਾਂ ਲਾ ਦਿਆਂਗੇ। ਵਰਕ ਦੇ ਕੋਲੋਂ ਨਾਲ ਨਾਲ ਕਰਕੇ ਲਾਉਣੀ ਹੈ ਸਿਲਾਈ, ਧਿਆਨ ਨਾਲ। ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਸਿਲਾਈ ਲਾ ਲਈਏ। ਇੱਦਾਂ ਆਪਣਾ ਗਲਾ ਜਿਹੜਾ ਉਹ ਰੈਡੀ ਹੋ ਗਿਆ। ਇਹਨੂੰ ਜਦੋਂ ਪ੍ਰੈਸ ਕਰ ਲਵਾਂਗੇ ਤਾਂ ਇਹ ਫਿਰ ਬਹੁਤ ਸੋਹਣਾ ਲੱਗੂਗਾ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। Thank you.